ਦੋਸਤੋ ਜਿਵੇਂ ਦੇ ਮਨੁੱਖ ਆਪਣੇ ਕਰਮ ਕਰਦਾ ਹੈ ਉਸੇ ਤਰ੍ਹਾਂ ਹੀ ਉਸਦੇ ਕਰਮਾਂ ਦਾ ਫਲ ਇਕੱਠਾ ਹੁੰਦਾ ਜਾਂਦਾ ਹੈ ਕੁਝ ਲੋਕ ਸੋਚਦੇ ਨੇ ਕਿ ਜੇ ਉਹਨਾਂ ਤੋਂ ਬੁਰੇ ਕਰਮ ਹੋ ਵੀ ਗਏ ਨੇ ਕੁਝ ਗਲਤੀਆਂ ਹੋ ਗਈਆਂ ਤਾਂ ਉਹ ਆਤਮ ਹੱਤਿਆ ਕਰਕੇ ਇਸ ਜ਼ਿੰਦਗੀ ਨੂੰ ਖਤਮ ਕਰ ਲੈਣਗੇ ਤੇ ਉਹਨਾਂ ਨੂੰ ਇਸ ਦੁੱਖ ਤੋਂ ਮੁਕਤੀ ਮਿਲ ਜਾਵੇਗੀ ਪਰ ਅਜਿਹੀ ਸੋਚ ਰੱਖਣ ਵਾਲੇ ਲੋਕ ਮੂਰਖ ਹੁੰਦੇ ਨੇ ਉਹ ਇਹ ਨਹੀਂ ਜਾਣਦੇ ਕਿ ਭਾਵੇਂ ਕੁਝ ਵੀ ਕਰ ਲਓ ਪਰ ਕਰਮਾਂ ਦਾ ਫਲ ਤਾਂ ਭੋਗਣਾ ਹੀ ਪੈਂਦਾ ਹੈ ਸੋ ਦੋਸਤੋ ਅੱਜ ਦੀ ਇਸ ਕਹਾਣੀ ਵਿੱਚ ਅਸੀਂ ਜਾਣਾਂਗੇ ਕਿ ਮਨੁੱਖ ਨੂੰ ਪਿਛਲੇ ਜਨਮ ਦਾ ਵੀ ਕਰਜ਼ਾ ਚੁਕਾਉਣਾ ਪੈਂਦਾ ਹੈ ਤਾਂ ਚਲੋ ਕਹਾਣੀ ਨੂੰ ਸ਼ੁਰੂ ਕਰਦੇ ਹਾਂ ਇੱਕ ਵਾਰ ਦੀ ਗੱਲ ਹੈ ਪਿੰਡ ਤੋਂ ਕੁਝ ਦੂਰ ਜੰਗਲ ਵਿੱਚ ਇੱਕ ਮਹਾਤਮਾ ਦਾ ਆਸ਼ਰਮ ਸੀ। ਉਹ ਮਹਾਤਮਾ ਬਹੁਤ ਗਿਆਨੀ ਸੀ। ਉਹਨਾਂ ਕੋਲ ਲੋਕ ਦੂਰੋਂ-ਦੂਰੋਂ ਗਿਆਨ ਪ੍ਰਾਪਤ ਕਰਨ ਲਈ ਆਉਂਦੇ ਸੀ। ਇੱਕ ਦਿਨ ਉਹ ਮਹਾਤਮਾ ਉਪਦੇਸ਼ ਦੇ ਰਹੇ ਸੀ। ਤਦ ਉਹਨਾਂ ਦੇ ਇੱਕ ਚੇਲੇ ਨੇ ਪੁੱਛਿਆ ਕਿ ਗੁਰੂ ਦੇਵ, ਮੈਂ ਇਹ ਜਾਨਣਾ ਚਾਹੁੰਦਾ ਕਿ ਕੀ ਮਨੁੱਖ ਨੂੰ ਪਿਛਲੇ ਜਨਮ ਦਾ ਕਰਜ਼ਾ ਵੀ ਚੁਕਾਉਣਾ ਪੈਂਦਾ ਹੈ ਤੇ ਮੌਤ ਤੋਂ ਬਾਅਦ ਮਨੁੱਖ ਦੀ ਆਤਮਾ ਆਪਣੇ ਨਾਲ ਕੀ-ਕੀ ਲੈ ਕੇ ਜਾਂਦੀ ਹੈ? ਤੇ ਉਹ ਸਾਰੀਆਂ ਚੀਜ਼ਾਂ ਮਨੁੱਖ ਦੀ ਮੌਤ ਤੋਂ ਬਾਅਦ ਕਿਵੇਂ ਪ੍ਰਭਾਵਿਤ ਕਰਦੀਆਂ ਨੇ? ਤਦ ਮਹਾਤਮਾ ਨੇ ਕਿਹਾ ਕਿ ਇਹ ਸੱਚ ਹੈ ਕਿ ਮਨੁੱਖ ਨੂੰ ਆਪਣੇ ਪਿਛਲੇ ਜਨਮ ਦਾ ਕਰਜ਼ਾ ਵੀ ਚੁਕਾਉਣਾ ਹੀ ਪੈਂਦਾ ਹੈ ਤੇ ਮੌਤ ਤੋਂ ਬਾਅਦ ਵੀ ਕੁਝ ਅਜਿਹੀਆਂ ਚੀਜ਼ਾਂ ਹੁੰਦੀਆਂ ਨੇ ਜੋ ਆਤਮਾ ਦੇ ਨਾਲ ਹੀ ਰਹਿੰਦੀਆਂ ਨੇ ਤੇ ਉਹਨਾਂ ਦਾ ਪ੍ਰਭਾਵ ਮਨੁੱਖ ਦੇ ਅਗਲੇ ਜਨਮ ਤੇ ਵੀ ਪੈਂਦਾ ਹੈ। ਮਹਾਤਮਾ ਨੇ ਕਿਹਾ ਅੱਜ ਮੈਂ ਤੁਹਾਨੂੰ ਇਸੇ ਵਿਸ਼ੇ ਤੇ ਇੱਕ ਕਥਾ ਸੁਣਾਉਂਦਾ ਹਾਂ। ਤੁਸੀਂ ਇਸ ਕਥਾ ਨੂੰ ਧਿਆਨ ਨਾਲ ਸੁਣੋਗੇ ਤਾਂ ਤੁਹਾਨੂੰ ਆਪਣੇ ਸਾਰੇ ਸਵਾਲਾਂ ਦੇ ਜਵਾਬ ਜ਼ਰੂਰ ਮਿਲ ਜਾਣਗੇ। ਮਹਾਤਮਾ ਬੋਲੇ ਕਿ ਇੱਕ ਵਾਰ ਦੀ ਗੱਲ ਹੈ ਕਿਸੇ ਸ਼ਹਿਰ ਵਿੱਚ ਸ਼ੰਭੂ ਨਾਮ ਦਾ ਇੱਕ ਬ੍ਰਾਹਮਣ ਰਹਿੰਦਾ ਸੀ ਤੇ ਉਸ ਦੀ ਪਤਨੀ ਦਾ ਨਾਮ ਸ਼ੋਭਾ ਸੀ। ਉਹ ਬਹੁਤ ਹੀ ਗਰੀਬ ਪਰਿਵਾਰ ਵਿੱਚ ਪੈਦਾ ਹੋਇਆ ਸੀ ਪਰ ਉਹ ਬਹੁਤ ਹੀ ਹੁਸ਼ਿਆਰ ਤੇ ਮਿਹਨਤੀ ਸੀ। ਜਦੋਂ ਉਹ ਗਰੀਬ ਸੀ ਤਾਂ ਉਸ ਨੂੰ ਧਨ ਦੀ ਕੋਈ ਜ਼ਿਆਦਾ ਚਾਹ ਨਹੀਂ ਸੀ ਪਰ ਆਪਣੀ ਮਿਹਨਤ ਨਾਲ ਜਿਵੇਂ ਜਿਵੇਂ ਉਸਦੇ ਕੋਲ ਧਨ ਆਉਣ ਲੱਗਾ ਤਾਂ ਉਹ ਦਿਨ ਰਾਤ ਉਸ ਧਨ ਨੂੰ ਵਧਾਉਣ ਦੀ ਚਿੰਤਾ ਵਿੱਚ ਡੁੱਬਿਆ ਰਹਿੰਦਾ। ਉਸਦੀ ਪਤਨੀ ਸ਼ੋਭਾ ਵੀ ਬਹੁਤ ਹੀ ਧਨ ਦੀ ਲਾਲਚੀ ਸੀ। ਤੁਸੀਂ ਤਾਂ ਜਾਣਦੇ ਹੀ ਹੋ ਕਿ ਧਨ ਦੀ ਲਾਲਸਾ ਅਜਿਹੀ ਹੁੰਦੀ ਹੈ ਜੋ ਵਧਦੇ ਧਨ ਦੇ ਨਾਲ ਨਾਲ ਵਧਦੀ ਹੀ ਚਲੀ ਜਾਂਦੀ ਹੈ। ਹੁਣ ਸ਼ੰਭੂ ਵੀ ਅਜਿਹਾ ਸੋਚਦਾ ਸੀ ਕਿ ਕਾਸ਼ ਉਸ ਨੂੰ ਕੋਈ ਅਜਿਹੀ ਤਕਨੀਕ ਮਿਲ ਜਾਵੇ, ਕੋਈ ਤਰੀਕਾ ਮਿਲ ਜਾਵੇ ਜਿਸ ਨਾਲ ਕੁਝ ਦਿਨਾਂ ਵਿੱਚ ਹੀ ਧਨ ਵਿੱਚ ਹਜ਼ਾਰਾਂ ਗੁਣਾ ਵਾਧਾ ਹੋ ਜਾਵੇ। ਪਹਿਲਾਂ-ਪਹਿਲਾਂ ਉਹ ਧਨ ਨੂੰ ਚੰਚਲ ਤੇ ਹੱਥਾਂ ਦੀ ਮਹਿਲ ਸਮਝਦਾ ਸੀ ਤੇ ਕਹਿੰਦਾ ਹੁੰਦਾ ਸੀ ਕਿ ਧਨ ਦਾ ਕੀ ਹੈ? ਉਹ ਤਾਂ ਹਮੇਸ਼ਾ ਹੁੰਦਾ ਜਾਂਦਾ ਰਹਿੰਦਾ ਹੈ ਪਹਿਲਾਂ ਉਸ ਦੀ ਰੱਬ ਵਿੱਚ ਵੀ ਬਹੁਤ ਸ਼ਰਧਾ ਸੀ ਪਰ ਸਮਾਂ ਬੀਤਣ ਦੇ ਨਾਲ ਨਾਲ ਧਨ ਦੇ ਲਾਲਚ ਦੀ ਭੜਕਦੀ ਹੋਈ ਅੱਗ ਨੇ ਉਸ ਦੇ ਸਾਰੇ ਗੁਣਾਂ ਨੂੰ ਵੀ ਸਾੜ ਦਿੱਤਾ ਧਨ ਦੀ ਲਾਲਸਾ ਨੇ ਉਸ ਦੀ ਅੰਤਰਾਤਮਾ ਨੂੰ ਹਮੇਸ਼ਾ ਲਈ ਖਤਮ ਕਰ ਦਿੱਤਾ ਪਹਿਲਾਂ ਜਦੋਂ ਵੀ ਸ਼ੰਭੂ ਦੇ ਦਰ ਤੇ ਕੋਈ ਸਾਧੂ ਮਹਾਤਮਾ ਆਉਂਦਾ ਤਾਂ ਉਸ ਦਾ ਚਿਹਰਾ ਫੁੱਲਾਂ ਵਾਂਗ ਖਿੜ ਜਾਂਦਾ ਪਰ ਹੁਣ ਆਦਰ ਸਤਕਾਰ ਦੇ ਸਮੇਂ ਚਿਹਰੇ ਤੇ ਨਿਰਾਸ਼ਾ ਤੇ ਮਾਇੂਸੀ ਹੀ ਰਹਿੰਦੀ ਸੀ ਇੱਕ ਵਾਰ ਸ਼ਾਮ ਦਾ ਸਮਾਂ ਸੀ ਸ਼ੰਭੂ ਦੇ ਦਰ ਤੇ ਇੱਕ ਬਿਰਧ ਸਾਧੂ ਆਇਆ ਤੇ ਉਸ ਨੂੰ ਬੋਲਿਆ ਕਿ ਮੈਂ ਇੱਕ ਯਾਤਰੀ ਹਾਂ ਤੇ ਮੈਂ ਅੱਗੇ ਹਰਦਵਾਰ ਜਾਣਾ ਹੈ ਅਤੇ ਦਿਰਾਤ ਬਤਾਉਣ ਲਈ ਜੇ ਮੈਨੂੰ ਜਗ੍ਹਾ ਮਿਲ ਜਾਵੇ ਤਾਂ ਚੰਗਾ ਹੋਵੇਗਾ ਮੈਂ ਬੜੀ ਆਸ ਨਾਲ ਤੁਹਾਡੇ ਦਰ ਤੇ ਆਇਆ ਉਸ ਸਾਧੂ ਦਾ ਚਿਹਰਾ ਸੰਤੋਖ ਦੀ ਮੂਰਤ ਸੀ ਅੱਖਾਂ ਵਿੱਚ ਅਮਰਤ ਤੇ ਮੂੰਹ ਵਿੱਚ ਸ਼ਹਿਦ ਵਰਗੀ ਮਿਠਾਸ ਜਿਸ ਕਾਰਨ ਜਿਵੇਂ ਸ਼ੰਭੂ ਦਾ ਦਿਲ ਭਗਤੀ ਭਾਵ ਨਾਲ ਭਰ ਗਿਆ ਉਹ ਉਹਨਾਂ ਨੂੰ ਪ੍ਰਣਾਮ ਕਰਦਿਆਂ ਹੋਇਆ ਬੋਲਿਆ ਜ਼ਰੂਰ ਮਹਾਤਮਾ ਜੀ ਤੁਹਾਡੀ ਸੇਵਾ ਕਰਨਾ ਤਾਂ ਮੇਰਾ ਧਰਮ ਹੈ ਤਾਂ ਸਾਧੂ ਮੁਸਕਰਾਉਂਦੇ ਹੋਏ ਬੋਲਿਆ ਪੁੱਤਰ ਅੱਜ ਕੱਲ ਦੇ ਸਮੇਂ ਵਿੱਚ ਤੁਹਾਡੇ ਵਰਗੇ ਭਗਤੀ ਭਾਵ ਵਾਲੇ ਪੁਰਸ਼ ਬੜੀ ਮੁਸ਼ਕਲ ਨਾਲ ਮਿਲਦੇ ਨੇ ਇਸ ਸੰਸਾਰ ਵਿੱਚ ਧਰਮ ਦਾ ਭਾਵ ਹੀ ਜਿਵੇਂ ਖਤਮ ਹੋ ਗਿਆ ਹੈ ਇਸ ਤਰ੍ਹਾਂ ਸਾਧੂ ਦੇ ਮੂੰਹ ਤੋਂ ਆਪਣੀ ਪ੍ਰਸ਼ੰਸਾ ਸੁਣ ਕੇ ਸ਼ੰਭੂ ਦਾ ਦਿਲ ਖੜ ਉੱਠਿਆ ਉਹ ਬੋਲਿਆ ਮਹਾਰਾਜ ਜੇ ਅਸੀਂ ਤੁਹਾਡੇ ਵਰਗੇ ਸੰਤਾਂ ਦੀ ਸੇਵਾ ਨਹੀਂ ਕਰਾਂਗੇ ਤਾਂ ਇਸ ਮਾਨਸ ਜਨਮ ਦਾ ਕੀ ਲਾਭ ਹੈ ਅਜਿਹਾ ਕਹਿੰਦੇ ਸ਼ੰਭੂ ਉਸ ਮਹਾਤਮਾ ਨੂੰ ਆਪਣੇ ਘਰ ਦੇ ਅੰਦਰ ਲੈ ਗਿਆ ਜਦੋਂ ਉਹਨਾਂ ਨੇ ਘਰ ਵਿੱਚ ਪ੍ਰਵੇਸ਼ ਕੀਤਾ ਤਾਂ ਸ਼ੰਭੂ ਨੇ ਉਹਨਾਂ ਦੇ ਸਵਾਗਤ ਸਤਿਕਾਰ ਵਿੱਚ ਕੋਈ ਕਮੀ ਨਹੀਂ ਛੱਡੀ ਖਾਣ ਲਈ ਸੁਆਦਿਸ਼ਟ ਭੋਜਨ ਬਣਾਇਆ ਕਈ ਪ੍ਰਕਾਰ ਦੀਆਂ ਮਠਿਆਈਆਂ ਬਣਾਈਆਂ ਭਾਵੇਂ ਹੀ ਸ਼ੰਭੂ ਆਜਿ-ਕੱਲ ਸਾਧੂਆਂ ਨੂੰ ਦਾਨ ਸੇਵਾ ਦੇਣ ਦੇ ਪੱਖ ਵਿੱਚ ਨਹੀਂ ਸੀ ਪਰ ਉਸ ਮਹਾਤਮਾ ਦੀਆਂ ਗੱਲਾਂ ਵਿੱਚ ਕੁਝ ਐਸੀ ਸ਼ਕਤੀ ਸੀ ਕਿ ਉਸ ਦੇ ਸਾਲਾਂ ਪੁਰਾਣੇ ਵਿਚਾਰ ਚੰਦਪਲਾਂ ਵਿੱਚ ਬਦਲ ਗਏ ਜਿਵੇਂ ਸੁੱਕੀ ਧਰਤੀ ਤੇ ਇੱਕ ਦਿਨ ਦੀ بارش ਨਾਲ ਹਰਿਆਲੀ ਛਾ ਜਾਂਦੀ ਹੈ ਇਸ ਭਗਤੀ ਭਾਵ ਨਾਲ ਮਹਾਤਮਾ ਦਾ ਦਿਲ ਖੁਸ਼ ਹੋ ਗਿਆ ਉਸ ਰਾਤ ਪਰ ਰੱਬ ਦੀਆਂ ਗੱਲਾਂ ਹੁੰਦੀਆਂ ਰਹੀਆਂ ਗਿਆਨ ਤੇ ਭਗਤੀ ਦੀ ਚਰਚਾ ਚੱਲਦੀ ਰਹੀ ਅੰਤ ਵਿੱਚ ਸ਼ੰਭੂ ਨੇ ਪੁੱਛਿਆ ਕਿ ਮਹਾਤਮਾ ਜੀ ਤੁਸੀਂ ਸਾਧੂ ਕਿਵੇਂ ਬਣੇ ਸਾਧੂ ਨੇ ਹੱਸ ਕੇ ਜਵਾਬ ਦਿੱਤਾ ਪੁੱਤਰ ਬੁਢਾਪਾ ਆ ਗਿਆ ਹੈ ਹੁਣ ਸਾਰੀ ਉਮਰ ਗ੍ਰਸਤੀ ਜੀਵਨ ਵਿੱਚ ਥੋੜੀ ਫਸਿਆ ਰਹਾਂਗਾ ਕੁਝ ਭਜਨ ਬੰਦਗੀ ਵੀ ਤਾਂ ਕਰਨੀ ਚਾਹੀਦੀ ਹੈ ਰੱਬ ਦੀ ਕਿਰਪਾ ਨਾਲ ਮੈਂ ਬਹੁਤ ਧਨ ਕਮਾਇਆ ਹੈ ਮੇਰੇ ਤਿੰਨ ਪੁੱਤਰ ਨੇ ਟਿਕਤੀ ਵੀ ਹੈ ਹੁਣ ਸਾਰੀ ਧਨ ਦੌਲਤ ਉਹਨਾਂ ਵਿੱਚ ਵੰਡ ਦਿੱਤੀ ਹੈ ਤੇ ਹੁਣ ਮੈਂ ਤੀਰਥ ਯਾਤਰਾ ਲਈ ਜਾ ਰਿਹਾ ਫਿਰ ਕੁਝ ਸਮੇਂ ਬਾਅਦ ਸ਼ੰਭੂ ਨੇ ਸਾਧੂ ਵੱਲ ਵੇਖਿਆ ਤੇ ਪੁੱਛਿਆ ਤਾਂ ਕੀ ਤੁਸੀਂ ਆਪਣਾ ਸਾਰਾ ਕੁਝ ਬੱਚਿਆਂ ਨੂੰ ਦੇ ਦਿੱਤਾ ਜਾਂ ਆਪਣੇ ਕੋਲ ਵੀ ਕੁਝ ਰੱਖਿਆ ਤਾਂ ਸਾਧੂ ਨੇ ਕਿਹਾ ਪੁੱਤਰ ਮੇਰੇ ਹੱਥ ਵਿੱਚ ਇਹ ਜੋ ਪੋਟਲੀ ਵੇਖ ਰਿਹਾ ਹੈ ਇਹਦੇ ਵਿੱਚ ਮੈਂ 400 ਸੋਨੇ ਦੀਆਂ ਮੋਹਰੇ ਰੱਖੀਆਂ ਹੋਈਆਂ ਯਾਤਰਾ ਵਿੱਚ ਕਦੇ-ਕਦੇ ਧਨ ਦੀ ਲੋੜ ਵੀ ਪੈ ਜਾਂਦੀ ਹੈ ਸੋ ਗੱਲਾਂ ਕਰਦੇ ਕਰਦੇ ਸਾਧੂ ਨੂੰ ਨੀਂਦ ਆ ਗਈ ਪਰ ਸ਼ੰਭੂ ਦੀਆਂ ਅੱਖਾਂ ਖੁੱਲੀਆਂ ਹੋਈਆਂ ਸੀ ਇਹ ਸਾਰੀਆਂ ਗੱਲਾਂ ਉਸ ਦੀ ਪਤਨੀ ਸ਼ੋਭਾ ਨੇ ਵੀ ਸੁਣ ਲਈਆਂ ਮੋਹਰਾਂ ਦਾ ਨਾਮ ਸੁਣ ਜਿਵੇਂ ਉਹਨਾਂ ਦਾ ਭਗਤੀ ਭਾਵ ਕਿਤੇ ਔਟਪੁੱਟ ਗਿਆ ਰਾਤ ਦਾ ਪਹਿਲਾ ਪੈਰ ਬੀਤ ਗਿਆ ਉਹ ਵਾਰ-ਵਾਰ ਮਹਾਤਮਾ ਦੀ ਪੋਟਲੀ ਵੱਲ ਵੇਖ ਰਿਹਾ ਸੀ ਤੇ ਮਨ ਹੀ ਮਨ ਕੁਝ ਸੋਚ ਰਿਹਾ ਸੀ ਉਸ ਦੇ ਅੰਦਰ ਲੋਭ ਦੀ ਮਾਇਆ ਦਾ ਜਨਮ ਹੋਇਆ ਪਰ ਉਸ ਦੀ ਅੰਤਰਾਤਮਾ ਉਸ ਨੂੰ ਇਹ ਨੀਚ ਕੰਮ ਕਰਨ ਤੋਂ ਰੋਕ ਰਹੀ ਸੀ ਪਰ ਉਸ ਦਾ ਮਨ ਸੋਨੇ ਦੀਆਂ ਮੋਹਰਾਂ ਨੂੰ ਪ੍ਰਾਪਤ ਕਰਨ ਦੀ ਜ਼ਿੱਦ ਤੇ ਅੜ ਗਿਆ ਕੁਝ ਸਮੇਂ ਤੱਕ ਇਸੇ ਸੰਘਰਸ਼ ਵਿੱਚ ਹੀ ਉਸ ਦੇ ਮਨ ਦਾ ਬੁਰਾ ਹਾਲ ਹੋ ਗਿਆ ਕਿ ਤਦ ਹੀ ਉਸ ਦੀ ਪਤਨੀ ਉਸ ਦੇ ਕੋਲ ਆ ਕੇ ਬੈਠ ਜਾਂਦੀ ਹੈ ਤੇ ਕਹਿੰਦੀ ਹੈ ਤੁਸੀਂ ਕਿਹੜੀ ਡੂੰਗੀ ਚਿੰਤਾ ਵਿੱਚ ਡੁੱਬੇ ਹੋ ਕੀ ਤੁਸੀਂ ਵੀ ਉਹੀ ਸੋਚ ਰਹੇ ਹੋ ਜੋ ਮੈਂ ਸੋਚ ਰਹੀ ਹਾਂ ਇਸ ਸਾਧੂ ਨੇ ਤਾਂ ਆਪਣੀ ਬਹੁਤ ਸੇਵਾ ਕਰਾ ਲਈ ਹੈ ਹੁਣ ਇਸ ਨੂੰ ਕੁਝ ਤਾਂ ਹਰਜਾਨਾ ਭਰਨਾ ਹੀ ਪਵੇਗਾ ਤਦ ਸ਼ੰਭੂ ਆਪਣੀ ਪਤਨੀ ਨੂੰ ਕਹਿੰਦਾ ਕਿ ਮੇਰੇ ਮਨ ਵਿੱਚ ਬਹੁਤ ਹੀ ਦੁਬਧਾ ਹੋ ਰਹੀ ਹੈ ਸਾਡਾ ਕਰਤਵ ਹੈ ਕਿ ਦਰ ਤੇ ਆਏ ਦੀ ਸੇਵਾ ਕਰੀਏ ਪਰ ਜੇ ਅਸੀਂ ਉਹਨਾਂ ਦੇ ਤੁਹਾਨੂੰ ਲੁੱਟ ਲਵਾਂਗੇ ਤਾਂ ਪਾਪ ਹੋਵੇਗਾ ਸ਼ਾਇਦ ਸਾਨੂੰ ਐਸਾ ਨਹੀਂ ਕਰਨਾ ਚਾਹੀਦਾ ਤਦ ਉਸ ਦੀ ਪਤਨੀ ਕਹਿੰਦੀ ਹੈ ਕਿ ਤੁਸੀਂ ਕਿਸ ਤਰ੍ਹਾਂ ਦੀਆਂ ਬੇਫਾਇਦੀਆਂ ਗੱਲਾਂ ਕਰ ਰਹੇ ਹੋ ਇਹ ਸਾਧੂ ਦੀ ਉਮਰ ਤਾਂ ਢਾਲ ਚੁੱਕੀ ਹੈ ਤੇ ਕੀ ਪਤਾ ਕਦੋਂ ਹੀ ਲੋਟਕ ਜਾਵੇ ਜਿਸ ਤਰ੍ਹਾਂ ਹੁਣ ਵੀ ਇਹ ਇੱਕ ਤਰ੍ਹਾਂ ਦਾ ਅਨਾਥ ਹੀ ਹੈ ਤੇ ਆਪਣੇ ਆਖਰੀ ਸਮੇਂ ਨੂੰ ਬਤਨ ਲਈ ਹਰਦਵਾਰ ਜਾ ਰਿਹਾ ਹੈ ਤੁਸੀਂ ਆਪਣੇ ਮਨ ਨੂੰ ਰੋਕੋ ਤੇ ਇਹ ਸੋਨੇ ਦੀਆਂ ਮੋਹਰਾਂ ਨੂੰ ਲੈ ਲਵੋ ਮੈਨੂੰ ਲੱਗਦਾ ਹੈ ਪਰਮਾਤਮਾ ਵੀ ਇਹੀ ਚਾਹੁੰਦਾ ਹੈ ਇਸੇ ਕਾਰਨ ਇਹ ਸਾਧੂ ਆਪਣੇ ਕੋਲ ਆਇਆ ਹੈ ਤੇ ਜਿਹੜੀ ਗੱਲ ਸਭ ਤੋਂ ਗੋਪਤ ਰੱਖਣੀ ਚਾਹੀਦੀ ਹੈ ਉਹੀ ਗੱਲ ਇਸਨੇ ਆਪਾਂ ਨੂੰ ਦੱਸ ਦਿੱਤੀ ਹੈ ਤਦ ਸ਼ੰਭੂ ਨੇ ਆਪਣੀ ਪਤਨੀ ਦੀਆਂ ਗੱਲਾਂ ਦੀ ਹਾਮੀ ਭਰੀ ਸੁਵੰਤ ਵਿੱਚ ਲੋਭ ਨੇ ਧਰਮ ਨੂੰ ਹਰਾ ਦਿੱਤਾ ਸ਼ੰਭੂ ਨੇ ਪੋਟਲੀ ਚੱਕਣ ਲਈ ਪਰ ਉਸਦੇ ਹੱਥ ਪੈਰ ਵੀ ਕੰਬ ਰਹੇ ਸੀ ਉਸ ਦੀ ਅੰਤਰਾਤਮਾ ਨੇ ਇੱਕ ਵਾਰ ਫਿਰ ਤੋਂ ਬੜਬੜਾਉਣਾ ਸ਼ੁਰੂ ਕਰ ਦਿੱਤਾ ਪਰ ਲੋਭ ਦੇ ਪੱਕੇ ਹੱਥਾਂ ਨੇ ਉਸ ਨੂੰ ਦਬਾ ਦਿੱਤਾ ਫਿਰ ਸ਼ੰਭੂ ਤੇ ਉਸ ਦੀ ਪਤਨੀ ਸ਼ੋਭਾ ਨੇ ਪੋਟਲੀ ਖੋਲੀ ਉਸ ਵਿੱਚੋਂ ਸੋਨੇ ਦੀਆਂ ਮੋਹਰਾਂ ਨੂੰ ਕੱਢ ਲਿਆ ਤੇ ਉਹਨਾਂ ਦੀ ਜਗ੍ਹਾ ਸਧਾਰਨ ਲੋਹੇ ਦੇ ਸਿੱਕੇ ਪਾ ਦਿੱਤੇ। ਅਗਲੇ ਦਿਨ ਸਵੇਰੇ ਮਹਾਤਮਾ ਸ਼ੰਭੂ ਤੇ ਉਸ ਦੀ ਪਤਨੀ ਤੋਂ ਨਿਮਰਤਾ ਨਾਲ ਆਗਿਆ ਲੈ ਕੇ ਇਸ਼ਨਾਨ ਵਗੈਰਾ ਕਰਕੇ ਆਪਣੀ ਅਗਲੀ ਯਾਤਰਾ ਲਈ ਤਿਆਰ ਹੋ ਗਏ। ਪਰ ਹੁਣ ਵੀ ਸ਼ੰਭੂ ਦਾ ਦਿਲ ਡਰ ਰਿਹਾ ਸੀ। ਉਸ ਨੂੰ ਇਹੀ ਡਰ ਸੀ ਕਿ ਕਿਤੇ ਸਾਧੂ ਨੂੰ ਸ਼ੱਕ ਨਾ ਹੋ ਜਾਵੇ। ਇਨ੍ਹਾਂ ਖਿਆਲਾਂ ਨਾਲ ਉਸ ਦਾ ਚਿਹਰਾ ਪੀਲਾ ਪਈ ਜਾ ਰਿਹਾ ਸੀ। ਪਰ ਮਹਾਤਮਾ ਨੂੰ ਇਸ ਗੱਲ ਦੀ ਕੋਈ ਖ਼ਬਰ ਹੀ ਨਹੀਂ ਸੀ। ਉਹ ਤਾਂ ਹੱਸਦੇ ਹੋਏ ਗੱਲਾਂ ਕਰ ਰਹੇ ਸੀ ਤੇ ਰਾਤ ਦੀ ਮਹਿਮਾਨ ਨਿਵਾਜ਼ੀ ਲਈ ਵਾਰ-ਵਾਰ ਧੰਨਵਾਦ ਕਰ ਰਹੇ ਸੀ। ਅਜੇ ਹੀ ਗਿਰੀ ਹੋਈ ਹਰਕਤ ਕਰਨ ਤੋਂ ਬਾਅਦ ਵੀ ਸ਼ੰਭ ਮਹਾਤਮਾ ਜੀ ਮੇਰੇ ਕੋਈ ਸੰਤਾਨ ਨਹੀਂ ਹੈ ਕਿਰਪਾ ਕਰਕੇ ਰੱਬ ਨੂੰ ਅਰਦਾਸ ਕਰਿਓ ਕਿ ਸਾਡੇ ਕੋਈ ਸੰਤਾਨ ਹੋ ਜਾਵੇ ਹਾਲਾਂਕਿ ਅਸੀਂ ਪਾਪੀ ਆ ਸਾਡੀਆਂ ਅਰਦਾਸਾਂ ਦਾ ਕੋਈ ਅਸਰ ਨਹੀਂ ਹੋ ਸਕਦਾ ਪਰ ਤੁਸੀਂ ਤਾਂ ਮਹਾਤਮਾ ਹੋ ਰੱਬ ਤੁਹਾਡੀ ਗੱਲ ਜ਼ਰੂਰ ਸੁਨੇਗਾ ਤਾਂ ਇੱਕ ਮੁਸਕਾਨ ਦੇ ਨਾਲ ਮਹਾਤਮਾ ਨੇ ਜਵਾਬ ਦਿੱਤਾ ਸੁਨੇਗਾ ਜਾਂ ਨਹੀਂ ਇਹ ਤਾਂ ਆਪ ਹੀ ਜਾਣਦਾ ਹੈ ਪਰ ਮੈਂ ਤੁਹਾਨੂੰ ਅਸ਼ੀਰਵਾਦ ਦਿੰਦਾ ਹਾਂ ਕਿ ਰੱਬ ਤੁਹਾਨੂੰ ਬੱਚੇ ਦੀ ਦਾਤ ਦੇਵੇ ਇਹਨਾਂ ਕਹਿ ਕੇ ਉਹ ਮਹਾਤਮਾ ਉੱਥੋਂ ਚਲੇ ਗਏ ਇਧਰ ਹੁਣ ਜਿਵੇਂ ਸ਼ੰਭੂ ਦੇ ਸਿਰ ਤੋਂ ਇੱਕ ਵੱਡਾ ਬੋਝ हट ਗਿਆ ਹੋਵੇ ਉਸ ਨੂੰ ਅਹਿਸਾਸ ਲੱਗਿਆ ਜਿਵੇਂ ਮਹਾਤਮਾ ਦੇ ਜਾਣ ਨਾਲ ਹੀ ਉਸਦੇ ਦਿਲ ਤੋਂ ਇੱਕ ਪੱਥਰ हट ਗਿਆ ਹੋਵੇ ਪਰ ਉਹ ਦੋਵੇਂ ਪਤੀ ਪਤਨੀ ਚੋਰੀ ਦੇ ਫਲ ਤੋਂ ਨਹੀਂ ਬਚ ਸਕਦੇ ਸੀ ਇਹ ਗੱਲ ਸ਼ੰਭੂ ਦਾ ਮਨ ਵੀ ਅੰਦਰੋਂ ਮਹਿਸੂਸ ਕਰ ਰਿਹਾ ਸੀ ਉਹ ਇਸ ਚੋਰੀ ਦੇ ਜ਼ਾਹਰ ਹੋਣ ਤੋਂ ਬਹੁਤ ਡਰ ਰਿਹਾ ਸੀ ਪਰ ਦੋਸਤੋ ਚੋਰੀ ਦਾ ਜ਼ਾਹਰ ਹੋਣਾ ਤਾਂ ਲਾਜ਼ਮੀ ਸੀ ਉਸ ਦਾ ਫਲ ਭਵਿੱਖ ਦੇ ਕਿਸੇ ਪਰਦੇ ਵਿੱਚ ਛੁਪ ਕੇ ਸਹੀ ਮੌਕੇ ਦੀ ਉਡੀਕ ਕਰ ਰਿਹਾ ਸੀ ਖੈਰ ਦੂਜੇ ਪਾਸੇ ਉਹ ਮਹਾਤਮਾ ਹਰਦਵਾਰ ਪਹੁੰਚੇ ਤਾਂ ਉਹਨਾਂ ਦਾ ਦਿਲ ਬਹੁਤ ਪ੍ਰਸੰਨ ਹੋ ਗਿਆ ਉੱਥੇ ਸਾਧੂਆਂ ਸੰਤਾਂ ਨੂੰ ਵੇਖ ਕੇ ਮਹਾਤਮਾ ਨੂੰ ਬਹੁਤ ਖੁਸ਼ੀ ਮਹਿਸੂਸ ਹੋਈ ਫਿਰ ਰਾਤ ਨੂੰ ਮਹਾਤਮਾ ਉੱਥੇ ਹੀ ਸੰਤਾਂ ਦੇ ਨਾਲ ਆਸ਼ਰਮ ਵਿੱਚ ਸ ਫਿਰ ਅਗਲੇ ਦਿਨ ਇਸ਼ਨਾਨ ਕਰਕੇ ਉਹਨਾਂ ਨੇ ਉਸ ਮੰਦਰ ਦੇ ਮੁੱਖ ਰਸੋਈਏ ਨੂੰ ਬੁਲਾ ਕੇ ਕਿਹਾ ਮੈਂ ਇੱਥੇ ਆਉਣ ਵਾਲੇ ਸ਼ਰਧਾਲੂਆਂ ਲਈ ਆਨੰਦਾਨ ਕਰਨਾ ਚਾਹੁੰਦਾ ਹਾਂ। ਇਹੀ ਇੱਕ ਇੱਛਾ ਮੇਰੀ ਬਾਕੀ ਹੈ। ਕਿਰਪਾ ਕਰਕੇ ਤੁਸੀਂ ਮੈਨੂੰ ਦੱਸੋ ਕਿ ਸਾਰੇ ਲੋਕਾਂ ਦੇ ਭੋਜਨ, ਨਿਵਾਸ ਤੇ ਵਸਤਰਦਾਨ ਲਈ ਕਿੰਨਾ ਕੁ ਖਰਚਾ ਹੋ ਸਕਦਾ ਹੈ? ਤਾਂ ਉਸ ਵਿਅਕਤੀ ਨੇ ਕੁਝ ਹਿਸਾਬ ਕਰਦਿਆਂ ਦੱਸਿਆ ਕਿ ਮਹਾਰਾਜ, ਆਨੰਦਾਨ, ਨਿਵਾਸ ਤੇ ਵਸਤਰਦਾਨ ਤੇ ਹੋਰ ਸਾਰੀ ਤਰ੍ਹਾਂ ਦੇ ਕੰਮਾਂ ਲਈ ਲਗਭਗ 300 ਮੋਹਰਾਂ ਦੀ ਲੋੜ ਪੈ ਸਕਦੀ ਹੈ। ਕੀ ਤੁਹਾਡੇ ਕੋਲ ਇਨਾ ਧਨ ਹੈਗਾ? ਮਹਾਤਮਾ ਨੇ ਕਿਹਾ ਠੀਕ ਹੈ, ਤੁਸੀਂ ਫਿਕਰ ਨਾ ਕਰੋ। ਤੁਸੀਂ ਬਸ ਕੱਲ ਦੇ ਸਾਰੇ ਪ੍ਰੋਗਰਾਮਾਂ ਦੀ ਤਿਆਰੀ ਕਰੋ ਐਨਾ ਕਹਿ ਕੇ ਉਹ ਗੰਗਾ ਇਸ਼ਨਾਨ ਕਰਨ ਲਈ ਚਲੇ ਗਏ ਫਿਰ ਅਗਲੇ ਦਿਨ ਉਹਨਾਂ ਦੇ ਕਹੀ ਅਨੁਸਾਰ ਉਸ ਰਸੋਈਏ ਨੇ ਪੂਰਾ ਪ੍ਰੋਗਰਾਮ ਕੀਤਾ ਉਹਨਾਂ ਨੇ ਬਹੁਤ ਹੀ ਧੂਮ-ਧਾਮ ਤੇ ਖੁਸ਼ੀ ਨਾਲ ਅਨਦਾਨ ਵਸਤਰਦਾਨ ਭਜਨ ਤੇ ਹੋਰ ਕੰਮਾਂ ਨੂੰ ਪੂਰਾ ਕੀਤਾ ਉੱਥੇ ਮੌਜੂਦ ਸਾਰੇ ਲੋਕ ਵੇਖ ਕੇ ਖੁਸ਼ੀ ਨਾਲ ਕਹਿਣ ਲੱਗੇ ਕਿ ਮਹਾਤਮਾ ਆਪ ਗਰੀਬ ਹੋ ਕੇ ਵੀ ਕਿੰਨੇ ਦਿਆਲੂ ਨੇ ਜਿਨ੍ਹਾਂ ਕੋਲ ਧਨ ਦੀ ਕੋਈ ਕਮੀ ਨਹੀਂ ਹੁੰਦੀ ਉਹ ਫਾਲਤੂ ਦੇ ਦਿਖਾਵੇਆਂ ਵਿੱਚ ਲੁਟਾ ਦਿੰਦੇ ਨੇ ਪਰ ਧਰਮ ਦੇ ਰਾਹ ਤੇ ਇੱਕ ਕੌੜੀ ਵੀ ਨਹੀਂ ਖਰਚਦੇ ਤੇ ਇਹ ਇੱਕ ਨੇਕਦਿਲ ਬੰਦਾ ਹੈ ਜਿਸ ਨੇ ਆਪਣਾ ਧਰਮ ਸਮਝਿਆ ਇਹ ਧਰਮ ਦੇ ਸਾਹਮਣੇ ਧੰਨ ਦਾ ਮੂੰਹ ਨਹੀਂ ਰੱਖਿਆ ਆਪਣੀ ਪ੍ਰਸ਼ੰਸਾ ਸੁਣ ਕੇ ਮਹਾਤਮਾ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਸੀ ਉਹਨਾਂ ਦਾ ਦਿਲ ਬਾਗੋਬਾਗ ਹੋਈ ਜਾ ਰਿਹਾ ਸੀ ਹੁਣ ਜਦੋਂ ਸ਼ਾਮ ਹੋਈ ਮਹਾਤਮਾ ਨੇ ਆਪਣੇ ਕਮਰੇ ਦਾ ਦਰਵਾਜ਼ਾ ਬੰਦ ਕੀਤਾ ਤੇ ਪੋਟਲੀ ਨੂੰ ਖੋਲ ਕੇ ਵੇਖਿਆ ਤੇ ਪੋਟਲੀ ਦੇ ਅੰਦਰ ਲੋਹੇ ਦੇ ਸਿੱਕਿਆਂ ਨੂੰ ਦੇਖ ਕੇ ਮਹਾਤਮਾ ਦਾ ਦਿਲ ਕੰਬ ਗਿਆ ਅਜੀਬਾ ਮਹਿਸੂਸ ਹੋਇਆ ਜਿਵੇਂ ਉਹ ਕੋਈ ਡਰਾਵਣਾ ਸੁਪਨਾ ਦੇਖ ਰਹੇ ਹੋਣ ਉਹਨਾਂ ਨੂੰ ਆਪਣੀ ਅੱਖਾਂ ਤੇ ਯਕੀਨ ਨਹੀਂ ਸੀ ਹੋ ਰਿਹਾ ਉਹ ਚਾਹੁੰਦੇ ਸੀ ਕਿ ਇਹ ਸੁਪਨਾ ਜਲਦੀ ਤੋਂ ਜਲਦੀ ਟੁੱਟ ਜਾਵੇ ਪਰ ਅਫਸੋਸ ਇਹ ਕੋਈ ਸੁਪਨਾ ਨਹੀਂ ਸੀ ਜਿਸ ਤੋਂ ਨੀਂਦ ਖੁੱਲ ਜਾਵੇ ਉਹਨਾਂ ਨੇ ਵਾਰ-ਵਾਰ ਆਪਣੀਆਂ ਅੱਖਾਂ ਮਲ ਕੇ ਵੇਖੀਆਂ ਪਰ ਸਿੱਕੇ ਲੋਹੇ ਦੇ ਹੀ ਸੀ। ਮਹਾਤਮਾ ਨੇ ਥੋੜੀ ਹੀ ਦੇਰ ਵਿੱਚ ਰਸੋਈਏ ਨਾਲ ਹਿਸਾਬ ਕਰਕੇ ਉਸ ਨੂੰ ਸਾਰਾ ਤਨ ਦੇਣਾ ਸੀ। ਮਹਾਤਮਾ ਨੇ ਸੋਚਿਆ ਹੁਣ ਕੀ ਹੋਵੇਗਾ? ਬੇਇੱਜ਼ਤੀ ਦੀ ਛਵੀ ਉਹਨਾਂ ਦੀਆਂ ਅੱਖਾਂ ਦੇ ਸਾਹਮਣੇ ਆ ਗਈ। ਉਹ ਕਹਿਣ ਲੱਗੇ, "ਹੇ ਪ੍ਰਭੂ, ਮੈਨੂੰ ਮਾਫ਼ ਕਰਨਾ।" ਮਹਾਤਮਾ ਕੰਬਦੇ ਹੋਏ ਖੜੇ ਹੋ ਗਏ। ਉਹਨਾਂ ਨੂੰ ਆਪਣੀ ਬੇਇੱਜ਼ਤੀ ਦਾ ਖਿਆਲ ਬੇਇੱਜ਼ਤੀ ਤੋਂ ਵੀ ਜ਼ਿਆਦਾ ਡਰਾਵਣਾ ਲੱਗ ਰਿਹਾ ਸੀ। ਹੁਣ ਉਹਨਾਂ ਵਿੱਚ ਇਸ અપਮਾਨ ਨੂੰ ਸਹਿਣ ਕਰਨ ਦੀ ਸ਼ਕਤੀ ਨਹੀਂ ਰਹੀ। ਉਹ ਕੁਝ ਸਮੇਂ ਤੱਕ ਸੋਚਦੇ ਰਹੇ ਤੇ ਉਹਨਾਂ ਨੇ ਅਚਾਨਕ ਦਰਵਾਜ਼ਾ ਬੰਦ ਕਰ ਲਿਆ। ਦੇ ਨਾਲ ਹੀ ਉਹਨਾਂ ਦੀਆਂ ਉਮੀਦਾਂ ਦੇ ਦਰਵਾਜ਼ੇ ਵੀ ਬੰਦ ਹੋ ਗਏ ਨਿਰਾਸ਼ਾ ਨੇ ਹਰ ਪਾਸੇ ਤੋਂ ਹਰਾ ਕੇ ਰੱਖ ਦਿੱਤਾ ਮਹਾਤਮਾ ਦਾ ਚਿਹਰਾ ਸਫੇਦ ਪੈ ਗਿਆ ਦਿਲ ਦੀ ਧੜਕਣ ਤੇਜ਼ ਹੋਣ ਕਾਰਨ ਉਹਨਾਂ ਦੀ ਮੌਤ ਹੋ ਗਈ ਜਿੱਥੇ ਸਵੇਰ ਬਹੁਤ ਹੀ ਸੁਖਮਈ ਸੀ ਕਿਸੇ ਨੂੰ ਨਹੀਂ ਸੀ ਪਤਾ ਕਿ ਸ਼ਾਮ ਇੰਨੀ ਦੁਖਦਾਈ ਹੋਵੇਗੀ ਕੁਝ ਦੇ ਸਮੇਂ ਵਿੱਚ ਇਸ ਘਟਨਾ ਦੀ ਖਬਰ ਚਾਰੇ ਪਾਸੇ ਫੈਲ ਗਈ ਇਹ ਸਭ ਦੇਖ ਕੇ ਉਸ ਰਸੂਈਏ ਨੇ ਹੀ ਮਹਾਤਮਾ ਦਾ ਅੰਤਮ ਸੰਸਕਾਰ ਕੀਤਾ ਤੇ ਫਿਰ ਰੱਬ ਦਾ ਨਾਮ ਲੈ ਕੇ ਆਪਣੇ ਕੰਮ ਵਿੱਚ ਲੱਗ ਗਿਆ ਦੋਸਤੋ ਮਹਾਤਮਾ ਤਾਂ ਪੂਰੇ ਹੋ ਗਏ ਪਰ ਉਹਨਾਂ ਦਾ ਅਸ਼ੀਰਵਾਦ ਅਜੇ ਵੀ ਜੀਵਤ ਸੀ ਇੱਕ ਸਾਲ ਬਾਅਦ ਚੋਰ ਬ੍ਰਾਹਮਣ ਸ਼ੰਭੂ ਦੇ ਘਰ ਵਿੱਚ ਇੱਕ ਪੁੱਤਰ ਦਾ ਜਨਮ ਹੋਇਆ। ਇਸ ਮੌਕੇ ਤੇ ਸ਼ੰਭੂ ਇਸ ਤਰ੍ਹਾਂ ਖੁਸ਼ ਹੋਇਆ ਵਾ ਸੀ ਜਿਵੇਂ ਸਾਰੀ ਦੁਨੀਆ ਦਾ ਧਨ ਉਸ ਨੂੰ ਮਿਲ ਗਿਆ ਹੋਵੇ। ਹੁਣ ਤਾਂ ਹਨੇਰ ਭਰੇ ਘਰ ਵਿੱਚ ਰੋਸ਼ਨੀ ਛਾ ਗਈ ਸੀ। ਉਸ ਦੇ ਪੈਰ ਧਰਤੀ ਤੇ ਨਹੀਂ ਲੱਗ ਰਹੇ ਸੀ ਘਰ ਵਿੱਚ ਪੁੱਤਰ ਹੋਣ ਦੀ ਖੁਸ਼ੀ ਵਿੱਚ। ਉਸ ਨੇ ਸਾਰੇ ਨਗਰ ਨੂੰ ਭੋਜਨ ਕਰਾਇਆ। ਉਸ ਦਿਨ ਸ਼ੰਭੂ ਨੇ ਆਪਣੀ ਸਾਰੀ ਜ਼ਿੰਦਗੀ ਦੀ ਕੰਜੂਸੀ ਛੱਡ ਦਿੱਤੀ ਤੇ ਧਨ ਨੂੰ ਪਾਣੀ ਵਾਂਗ ਵਹਾਇਆ ਤੇ ਪੁੱਤਰ ਦਾ ਨਾਮ ਸੁਚੇਤ ਰੱਖਿਆ। ਸੁਚੇਤ ਬਹੁਤ ਹੀ ਸੁਸ਼ੀਲ ਤੇ ਪ੍ਰਮਾਤਮਾ ਦਾ ਉਪਾਸਕ ਬਾਲਕ ਸੀ। ਉਸ ਦੀ ਤੇਜ਼ ਬੁੱਧੀ ਨੂੰ ਵੇਖ ਕੇ ਹੈਰਾਨੀ ਹੁੰਦੀ ਸੀ ਕੋਲ ਦਾ ਨਾਮ ਵਧਾਵੇਗਾ ਸ਼ੰਭੂ ਇਹ ਸੁਣ ਕੇ ਖੁਸ਼ੀ ਨਾਲ ਫੁੱਲਿਆ ਨਸਮੁੰਦਾ ਸੋ ਇਸੇ ਤਰ੍ਹਾਂ 5 ਸਾਲ ਬੀਤ ਗਏ ਸੁਚੇਤ ਸਿੱਖਿਆ ਪ੍ਰਾਪਤ ਕਰਨ ਲਈ ਆਸ਼ਰਮ ਗਿਆ ਉੱਥੇ ਵੀ ਉਸਦੇ ਗੁਣਾਂ ਦਾ ਬੋਲਬਾਲਾ ਹੋਣ ਲੱਗਾ ਉਹ ਹਮੇਸ਼ਾ ਆਪਣੀ ਕਲਾਸ ਵਿੱਚ ਅਵਲ ਆਉਂਦਾ ਸ਼ੰਭੂ ਇਹ ਦੇਖ ਕੇ ਪਰਮਾਤਮਾ ਦਾ ਧੰਨਵਾਦ ਕਰਦਾ ਪਰ ਕਦੇ-ਕਦੇ ਜਦੋਂ ਉਸ ਨੂੰ ਉਸ ਮਹਾਤਮਾ ਨਾਲ ਕੀਤੇ ਆਪਣੇ ਦੁਸ਼ਕਰਮ ਦੀ ਯਾਦ ਆਉਂਦੀ ਤਾਂ ਉਸਦੇ ਦਿਲ ਵਿੱਚ ਚੁਬਨ ਜੀ ਹੁੰਦੀ ਤੇ ਉਸ ਦੀ ਆਤਮਾ ਤੇ ਇੱਕ ਅਜੀਹਾ ਡਰ ਛਾ ਜਾਂਦਾ ਜਿਸ ਕਾਰਨ ਵਾਰ-ਵਾਰ ਉਸ ਨੂੰ ਆਪਣੇ ਆਪ ਤੇ ਗੁੱਸਾ ਆਉਂਦਾ ਉਹ ਅਕਸਰ ਹੀ ਮਨ ਹੀ ਮਨ ਦੁਖੀ ਰਹਿੰਦਾ ਤੇ ਮਨ ਹੀ ਮਨ ਕਹਿੰਦਾ ਕਿ ਮੇਰੀ ਬੁੱਧੀ ਕਿੰਨੀ ਖੋਟੀ ਸੀ ਮੈਂ ਅਜਿਹਾ ਪਾਗਲਪਨ ਕਿਉਂ ਕੀਤਾ ਖੈਰ ਬੀਤਿਆ ਹੋਇਆ ਸਮਾਂ ਉਸਦੇ ਹੱਥ ਵਿੱਚ ਨਹੀਂ ਆ ਸਕਦਾ ਸੀ ਫਿਰ ਵੀ ਉਸਨੇ 400 ਸੋਨੇ ਦੀਆਂ ਮੋਹਰਾਂ ਨੂੰ ਇੱਕ ਲਾਲ ਕੱਪੜੇ ਵਿੱਚ ਬੰਨ੍ਹ ਕੇ ਸੰਦੂਕ ਵਿੱਚ ਰੱਖ ਦਿੱਤਾ ਤੇ ਇਹ ਫੈਸਲਾ ਕੀਤਾ ਕਿ ਉਸ ਮਹਾਤਮਾ ਨੂੰ ਵਾਪਸ ਦੇਵੇਗਾ ਫਿਰ ਉਸਨੇ ਮਹਾਤਮਾ ਦੀ ਖੋਜ ਸ਼ੁਰੂ ਕੀਤੀ ਕਈ ਲੋਕਾਂ ਨੂੰ ਭੇਜਿਆ ਪਰ ਉਸ ਮਹਾਤਮਾ ਤੱਕ ਨਹੀਂ ਪਹੁੰਚ ਸਕਿਆ ਸਮਾਂ ਬੀਤ ਗਿਆ ਸ਼ੰਭੂ ਉਸ ਘਟਨਾ ਨੂੰ ਤਾਂ ਭੁੱਲ ਗਿਆ ਪਰ ਸੋਨੇ ਦੀਆਂ ਮੋਹਰਾਂ ਅਜੇ ਵੀ ਇੱਕ ਲਾਲ ਕੱਪੜੇ ਵਿੱਚ ਲਪੇਟੀਆਂ ਹੋਈਆਂ ਉਸੇ ਸੰਦੂਕ ਵਿੱਚ ਪਈਆਂ ਸੀ ਸਮਾਂ ਗੁਜ਼ਰਦਾ ਗਿਆ ਸਚੇਤ ਹੁਣ 21 ਸਾਲ ਦਾ ਹੋ ਗਿਆ ਸੀ। ਇਹਦੇ ਨਾਲ ਨਾਲ ਉਸ ਨੂੰ ਇੱਕ ਖਤਰਨਾਕ ਬਿਮਾਰੀ ਨੇ ਘੇਰ ਲਿਆ ਸੀ ਤੇ ਸਚੇਤ ਦੇ ਇਲਾਜ ਵਿੱਚ ਬਹੁਤ ਸਾਰਾ ਧਨ ਖਰਚ ਹੋ ਰਿਹਾ ਸੀ। ਫਿਰ ਇੱਕ ਦਿਨ ਅਚਾਨਕ ਸ਼ੰਭੂ ਆਪਣੀ ਪਤਨੀ ਸ਼ੋਭਾ ਤੇ ਪੁੱਤਰ ਸਚੇਤ ਦੇ ਨਾਲ ਹਰਦਵਾਰ ਲਈ ਰਵਾਨਾ ਹੋ ਗਿਆ। ਉੱਥੇ ਪਹੁੰਚ ਕੇ ਉਹ ਇੱਕ ਆਸ਼ਰਮ ਵਿੱਚ ਰੁਕੇ। ਉੱਥੇ ਸ਼ੰਭੂ ਨੂੰ ਪਤਾ ਲੱਗਿਆ ਕਿ ਉਸਦੇ ਪੁੱਤਰ ਸਚੇਤ ਦਾ ਵਿਹਾਰ ਸਾਧੂਆਂ ਵਰਗਾ ਹੋ ਰਿਹਾ ਹੈ। ਉਸ ਵਿੱਚ ਬਿਰਾਗ ਆ ਰਿਹਾ ਹੈ। ਉਹ ਦਿਨ ਰਾਤ ਸਾਧੂਆਂ ਦੇ ਆਸ਼ਰਮ ਵਿੱਚ ਸਮਾਂ ਬਤਾਉਂਦਾ ਤੇ ਜਦੋਂ ਵੀ ਕਿਸੇ ਦੀਨ ਦੁਖੀ ਜਾਂ ਗਰੀਬ ਨੂੰ ਦੇਖਦਾ ਤਾਂ ਉਸ ਦੀ ਮਦਦ ਜ਼ਰੂਰ ਕਰਦਾ। ਇਹ ਵੇਖ ਕੇ ਸ਼ੰਭੂ ਬਹੁਤ ਪਰੇ ਉਹ ਕੁਝ ਕਰਨੀ ਸੀ ਸਕਦਾ ਸੁਚੇਤ ਉਸਦਾ ਇਕਲੌਤਾ ਪੁੱਤਰ ਸੀ ਉਸਦਾ ਚਿਹਰਾ ਵੇਖ ਕੇ ਸ਼ੰਭੂ ਦਾ ਗੁੱਸਾ ਸ਼ਾਂਤ ਹੋ ਜਾਂਦਾ ਸੀ ਉਹ ਬਹੁਤ ਸੋਚਦਾ ਸੀ ਪਰ ਸੁਚੇਤ ਦੀ ਇਸ ਸੁਭਾ ਦਾ ਕਾਰਨ ਉਸ ਨੂੰ ਸਮਝ ਵਿੱਚ ਨਹੀਂ ਸੀ ਆਉਂਦਾ ਫਿਰ ਇੱਕ ਦਿਨ ਸ਼ਾਮ ਦੇ ਸਮੇਂ ਸੁਚੇਤ ਭਜਨ ਬੰਦਗੀ ਕਰਕੇ ਆਪਣੇ ਆਸ਼ਰਮ ਵੱਲ ਵਾਪਸ ਆ ਰਿਹਾ ਸੀ ਕਿ ਰਸਤੇ ਵਿੱਚ ਉਸ ਨੂੰ ਇੱਕ ਬੁੱਢਾ ਆਦਮੀ ਰੋਂਦਾ ਹੋਇਆ ਮਿਲਿਆ ਤਦ ਸੁਚੇਤ ਨੇ ਹੈਰਾਨੀ ਨਾਲ ਪੁੱਛਿਆ ਬਾਬਾ ਤੁਸੀਂ ਰੋ ਕਿਉਂ ਰਹੇ ਹੋ ਤਦ ਉਹ ਬੁੱਢਾ ਆਦਮੀ ਕਹਿਣ ਲੱਗਾ ਪੁੱਤਰ ਕੀ ਦਸਾਂ ਕਹਿਣ ਵਿੱਚ ਸ਼ਰਮ ਆਉਂਦੀ ਹੈ ਜੇ ਤੂੰ ਜਾਣਨਾ ਹੀ ਚਾਹੁੰਦਾ ਹੈ ਤਾਂ ਸੁਣ ਮੈਂ ਅੱਜ ਗੰਗਾ ਵਿੱਚ ਡੁੱਬ ਕੇ ਆਪਣਾ ਜੀਵਨ ਸਮਾਪਤ ਕਰਨ ਜਾ ਰਿਹਾ ਹਾਂ ਕਿਉਂਕਿ ਮੇਰੇ ਧਨ ਦਾ ਬਹੁਤ ਨੁਕਸਾਨ ਹੋਇਆ ਹੈ ਤੇ ਮੇਰੇ ਸਿਰ ਤੇ ਬਹੁਤ ਸਾਰਾ ਕਰਜ਼ਾ ਹੈ ਤਾਂ ਸੁਚੇਤ ਕਹਿੰਦਾ ਹੈ ਪਰ ਇਹ ਤਾਂ ਛੋਟੀ ਜਿਹੀ ਗੱਲ ਹੈ ਇਹ ਸੁਣ ਕੇ ਉਸ ਬੁੱਢੇ ਵਿਅਕਤੀ ਨੇ ਭਰੀਆਂ ਅੱਖਾਂ ਨਾਲ ਸੁਚੇਤ ਵੱਲ ਵੇਖਦੇ ਹੋਏ ਕਿਹਾ ਮੈਂ ਆਪਣਾ ਕਰਜ਼ਾ ਚੁਕਾਉਣਾ ਹੈ ਨਹੀਂ ਤਾਂ ਮੇਰੇ ਕੋਲ ਆਤਮ ਹੱਤਿਆ ਕਰਨ ਤੋਂ ਇਲਾਵਾ ਕੋਈ ਰਸਤਾ ਹੀ ਨਹੀਂ ਹੈ ਤਦ ਸੁਚੇਤ ਕੁਝ ਸਮੇਂ ਲਈ ਚੁੱਪ ਰਿਹਾ ਤੇ ਇਹ ਚੁੱਪ ਉਸ ਬਦਕਿਸਮਤ ਬੁੱਢੇ ਵਿਅਕਤੀ ਲਈ ਇੱਕ ਉਮੀਦ ਬਣ ਰਹੀ ਸੀ ਉਸਦੇ ਹੰਝੂ ਰੁਕ ਗਏ ਤੇ ਫਿਰ ਸੁਚੇਤ ਨੇ ਪੁੱਛਿਆ ਕਿ ਮੈਨੂੰ ਇਹ ਦੱਸੋ ਕਿ ਤੁਹਾਨੂੰ ਕਿ ਦੋਸਤੋ ਜਦੋਂ ਇਨਸਾਨ ਨਿਰਾਸ਼ ਹੋਇਆ ਹੁੰਦਾ ਹੈ ਤਾਂ ਉਸ ਨੂੰ ਹਰ ਕਦਮ ਤੇ ਉਮੀਦ ਜ਼ਰੂਰ ਨਜ਼ਰ ਆਉਂਦੀ ਹੈ ਉਸ ਬੁੱਢੇ ਵਿਅਕਤੀ ਨੇ ਹਿਸਾਬ ਕਰਕੇ ਜਵਾਬ ਦਿੰਦੇ ਹੋਏ ਕਿਹਾ ਕਿ ਮੇਰੇ ਸਿਰ ਤੇ ਲਗਭਗ 400 ਸੋਨੇ ਦੀਆਂ ਮੋਹਰਾਂ ਦਾ ਕਰਜ਼ਾ ਹੈ ਸੁਚੇਤ ਫਿਰ ਤੋਂ ਕੁਝ ਸੋਚ ਕੇ ਕਹਿਣ ਲੱਗਾ ਕਿ ਤੁਸੀਂ ਚਿੰਤਾ ਨਾ ਕਰੋ ਤੁਸੀਂ ਬਸ ਇੱਥੇ ਹੀ ਗੰਗਾ ਦੇ ਤੱਟ ਤੇ ਮੇਰੀ ਉਡੀਕ ਕਰੋ ਮੈਂ ਬਸ ਹੁਣੇ ਹੀ ਵਾਪਸ ਆਇਆ ਤੁਹਾਡੇ ਲਈ ਮੈਂ ਕਿਤੋਂ ਨਾ ਕਿਤੋਂ ਧਨ ਜ਼ਰੂਰ ਲਿਆਵਾਂਗਾ ਤਦ ਬੁੱਢੇ ਆਦਮੀ ਨੇ ਕਿਹਾ ਪੁੱਤਰ ਇੱਥੇ ਨੇੜੇ ਹੀ ਇੱਕ ਧਰਮਸ਼ਾਲਾ ਹੈ ਤੁਸੀਂ ਉੱਥੇ ਹੀ ਆ ਜਾਓ ਉਸੇ ਵੇਲੇ ਸੁਚੇਤ ਦੌੜਦਾ ਹੋਇਆ ਵਾਪਸ ਆਸ਼ ਉਸ ਸਮੇਂ ਉਸਦੇ دل ਵਿੱਚ ਇੱਕ ਅਜੀਬ ਹਲਚਲ ਸੀ ਉਸ ਦਾ ਮਾਨ ਬੇਚੈਨ ਸੀ ਉਹ ਚਾਹੁੰਦਾ ਸੀ ਕਿ ਜਿੰਨੀ ਜਲਦੀ ਹੋ ਸਕੇ ਉਸ ਬੁੱਢੇ ਬਾਬੇ ਦਾ ਸੰਕਟ ਦੂਰ ਕਰੇ ਜਿਵੇਂ ਕਿਸੇ ਸ਼ਕਤੀ ਨੇ ਉਸ ਨੂੰ ਯਕੀਨ ਦਿਵਾ ਦਿੱਤਾ ਸੀ ਕਿ ਇਸ ਬੁੱਢੇ ਬਾਬੇ ਦੀ ਸਹਾਇਤਾ ਕਰਨਾ ਹੀ ਮੇਰਾ ਧਰਮ ਹੈ ਉਹ ਇੱਕ ਖਾਸ ਭਾਵਨਾ ਨਾਲ ਆਪਣੇ ਆਸ਼ਰਮ ਵਿੱਚ ਪਹੁੰਚਿਆ ਤੇ ਉਸਦੇ ਮਾਤਾ ਪਿਤਾ ਉੱਥੇ ਨਹੀਂ ਸੀ ਹੁਣ ਸੁਚੇਤ ਦਾ ਰਸਤਾ ਸਾਫ਼ ਹੋ ਗਿਆ ਸੀ ਉਸ ਨੇ ਸੰਦੂਕ ਤੇ ਜੋ ਤਾਲਾ ਲੱਗਿਆ ਹੋਇਆ ਸੀ ਉਸ ਨੂੰ ਇੱਕ ਪੱਥਰ ਨਾਲ ਤੋੜ ਦਿੱਤਾ ਫਿਰ ਸੰਦੂਕ ਵਿੱਚ ਹੱਥ ਪੱਲਾ ਮਾਰ ਲੱਗਾ ਨਿਰਾਸ਼ਾ ਨੇ ਆਪਣੀ ਜਗ੍ਹਾ ਬਣਾ ਲਈ ਸੀ ਪਰ ਆਸ ਨੇ ਬੰਨ੍ਹ ਬੰਦ ਦਿੱਤੇ ਸੀ ਤਦ ਅਚਾਨਕ ਆਸ ਦੀ ਇੱਕ ਕਿਰਨ ਨਜ਼ਰ ਆਈ ਸੁਚੇਤ ਦੇ ਹੱਥ ਉਹ ਲਾਲ ਕਪੜਾ ਆ ਗਿਆ ਉਸਨੇ ਉਹਨੂੰ ਕੰਬਦੇ ਹੱਥਾਂ ਨਾਲ ਖੋਲਿਆ ਤੇ ਉਸਦਾ ਦਿਲ ਫੁੱਲਾਂ ਵਾਂਗ ਖਿੜ ਗਿਆ ਉਸ ਰੁਮਾਲ ਵਿੱਚ ਸੋਨੇ ਦੀਆਂ ਮੋਹਰਾਂ ਸੀ ਤੇ ਇਹ ਉਹੀ ਸੋਨੇ ਦੀਆਂ ਮੋਹਰਾਂ ਸੀ ਜੋ ਸ਼ੰਭੂ ਨੇ ਉਸ ਮਹਾਤਮਾ ਤੋਂ ਚੋਰੀ ਕਰੀਆਂ ਸੀ ਜਦੋਂ ਉਸਨੇ ਮੋਹਰਾਂ ਦੀ ਗਿਣਤੀ ਕੀਤੀ ਤਾਂ ਉਹ ਪੂਰੀਆਂ 400 ਹੀ ਨਿਕਲੀਆਂ ਸੁਚੇਤ ਦਾ ਦਿਲ ਖੁਸ਼ੀ ਨਾਲ ਭਰ ਗਿਆ ਉਸਨੇ ਉਹ ਮੋਹਰਾਂ ਆਪਣੀ ਜੇਬ ਵਿੱਚ ਪਾਈਆਂ ਤੇ ਕੱਪੜੇ ਨੂੰ ਵਾਪਸ ਸੰਦੂਕ ਵਿੱਚ ਰੱਖ ਦਿੱਤਾ ਤੇ ਬਹੁਤ ਉਤਸ਼ਾਹ ਨਾਲ ਉਸ ਬੁੱਢੇ ਬਾਬੇ ਕੋਲ ਜਾ ਪਹੁੰਚਿਆ ਤੇ ਉਹਨਾਂ ਨੂੰ ਉਹ ਮੋਹਰਾਂ ਦੇ ਦਿੱਤੀਆਂ ਦੋਸਤੋ ਹਰ ਵਿਅਕਤੀ ਨੂੰ ਪਿਛਲੇ ਜਨਮ ਦਾ ਕਰਜ਼ਾ ਚੁਕਾਉਣਾ ਹੀ ਪੈਂਦਾ ਹੈ। ਇਹ ਬੁੱਢਾ ਬਾਬਾ ਕੋਈ ਹੋਰ ਨਹੀਂ ਬਲਕਿ ਉਹੀ ਰਸੋਈਆ ਹੈ ਜਿਸ ਨੇ ਉਸ ਮਹਾਤਮਾ ਦੇ ਅਨੰਦਾਨ ਤੇ ਢੰਡਾਰੇ ਦਾ ਪ੍ਰਬੰਧ ਕੀਤਾ ਸੀ। ਪਰ ਮਹਾਤਮਾ ਦੀ ਮੌਤ ਹੋਣ ਦੇ ਕਾਰਨ ਇਸ ਦੇ ਧੰ ਦੀ ਹਾਨੀ ਹੋ ਗਈ ਸੀ ਤੇ ਸੁਚੇਤ ਉਹੀ ਮਹਾਤਮਾ ਹੈ ਜੋ ਸ਼ੰਭੂ ਦੇ ਘਰ ਵਿੱਚ ਜਨਮ ਲੈ ਕੇ ਆਪਣਾ ਕਰਜ਼ਾ ਚੁਕਾ ਕੇ ਮੁਕਤ ਹੋਇਆ। ਹੁਣ ਅੱਗੇ ਸੁਣੋ। ਹੁਣੀ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਜਦੋਂ ਸੁਚੇਤ ਵਾਪਸ ਆਇਆ ਤਾਂ ਉਸ ਦੇ ਮਾਨ ਵਿੱਚ ਇੱਕ ਅਜੀਹੀ ਸ਼ਾਂਤੀ ਸੀ। ਜਿਵੇਂ ਉਸ ਦਾ ਜਨਮ ਹੀ ਇਸ ਕੰਮ ਨੂੰ ਪੂਰਾ ਕਰ ਲਈ ਹੋਇਆ ਸੀ। ਹੁਣ ਉਸਦੀ ਬਿਮਾਰੀ ਨੇ ਉਸਦੇ ਪ੍ਰਾਣਾਂ ਦੀ ਬਲੀ ਲੈ ਲਈ। ਦੂਜੇ ਦਿਨ ਸਵੇਰੇ ਜਦੋਂ ਇਹ ਗੱਲ ਸ਼ੰਭੂ ਤੇ ਸ਼ੋਭਾ ਨੂੰ ਪਤਾ ਚੱਲੀ ਕਿ ਉਹਨਾਂ ਦਾ ਪੁੱਤਰ ਮੌਤ ਨੂੰ ਪ੍ਰਾਪਤ ਹੋ ਚੁੱਕਿਆ ਹੈ, ਤਿਸ ਦੁੱਖ ਦੇ ਕਾਰਨ ਉਹਨਾਂ ਦਾ ਦਿਲ ਬਹੁਤ ਹੀ ਪੀੜਾ ਨਾਲ ਭਰ ਗਿਆ ਤੇ ਨਿਰਾਸ਼ਾ ਦੇ ਨਾਲ ਉਹਨਾਂ ਨੇ ਵੀ ਆਪਣੇ ਪ੍ਰਾਣਾਂ ਨੂੰ ਤਿਆਗ ਦਿੱਤਾ। ਜਦੋਂ ਉਹਨਾਂ ਤਿੰਨਾਂ ਦੀ ਮੌਤ ਹੋ ਗਈ ਤਾਂ ਉਸੇ ਰਸੋਈਏ ਨੇ ਉਹਨਾਂ ਦਾ ਅੰਤਮ ਸੰਸਕਾਰ ਕੀਤਾ। ਜਦੋਂ ਉਹਨਾਂ ਤਿੰਨਾਂ ਦੀਆਂ ਆਤਮਾਵਾਂ ਨੂੰ ਜਮਰਾਜ ਦੇ ਦਰਬਾਰ ਵਿੱਚ ਲਿਆਂਗਿਆ ਤਾਂ ਜਮਰਾਜ ਨੇ ਸੁਚੇਤ ਨੂੰ ਸਵਰਗ ਵਿੱਚ ਭੇਜ ਦਿੱਤਾ। ਦੂਜੇ ਪਾਸੇ ਸ਼ੰਭੂ ਤੇ ਉਸਦੀ ਪਤਨੀ ਸ਼ੋਭਾ ਨੂੰ ਘੋਰ ਨਰਕ ਵਿੱਚ ਸੁੱਟ ਦਿੱਤਾ। ਇਸ ਤੋਂ ਬਾਅਦ ਦੋਵਾਂ ਨੂੰ ਅਪਾਹਜ ਬਣਾ ਕੇ ਧਰਤੀ ਤੇ ਕੁੱਤੇ ਦੇ ਰੂਪ ਵਿੱਚ ਜਨਮ ਦੇ ਕੇ ਵਾਪਸ ਭੇਜ ਦਿੱਤਾ। ਦੋਸਤੋ ਜੋ ਵੀ ਮਨੁੱਖ ਆਪਣੇ ਜਨਮ ਵਿੱਚ ਕਰਜ਼ਾ ਨਹੀਂ ਚੁਕਾਉਂਦੇ ਉਹਨਾਂ ਨੂੰ ਜਨਮਾਂ ਜਨਮਾਂ ਤੱਕ ਦੁੱਖ ਭੋਗਣੇ ਪੈਂਦੇ ਨੇ। ਇਸੇ ਲਈ ਮਨੁੱਖ ਨੂੰ ਕਿਸੇ ਵੀ ਤਰ੍ਹਾਂ ਦਾ ਇਹਿਸਾਨ ਤੇ ਕਰਜ਼ਾ ਚੁਕਤ ਜ਼ਰੂਰ ਕਰਨਾ ਚਾਹੀਦਾ ਹੈ। ਸੁਮਹਾਤਮਾ ਅੱਗੇ ਕਹਿੰਦੇ ਨੇ ਕਿ ਤੁਹਾਡੇ ਦੂਜੇ ਸਵਾਲ ਦੇ ਅਨੁਸਾਰ ਮੌਤ ਦੇ ਬਾਅਦ ਵੀ ਪੰਜ ਅਜਿਹੀਆਂ ਚੀਜ਼ਾਂ ਨੇ ਜੋ ਆਤਮਾ ਦਾ ਸਾਥ ਨਹੀਂ ਛੱਡਦੀਆਂ। ਯਾਨੀ ਮੌਤ ਦੇ ਬਾਅਦ ਜਦੋਂ ਆਤਮਾ ਦੂਜੇ ਸਰੀਰ ਵਿੱਚ ਪ੍ਰਵੇਸ਼ ਕਰਦੀ ਹੈ ਇਹ ਚੀਜ਼ਾਂ ਆਤਮਾ ਦੇ ਨਾਲ ਉਹ ਨਵੇਂ ਸਰੀਰ ਵਿੱਚ ਪ੍ਰਵੇਸ਼ ਕਰ ਜਾਂਦੀਆਂ ਨੇ ਪਹਿਲੀ ਚੀਜ਼ ਹੈ ਕਾਮਨਾ ਜੋ ਮਨੁੱਖ ਦੀ ਮੌਤ ਦੇ ਨਾਲ ਹੀ ਰਹਿੰਦੀ ਹੈ ਤੇ ਅਗਲੇ ਜਨਮ ਵਿੱਚ ਵੀ ਉਸ ਦੇ ਨਾਲ ਰਹਿੰਦੀ ਹੈ ਦੂਜੀ ਹੈ ਕਰਮ ਮਨੁੱਖ ਇਸ ਜਨਮ ਵਿੱਚ ਪੁੰਨ ਕਰਮ ਕਰਦਾ ਹੈ ਤਾਂ ਅਗਲੇ ਜਨਮ ਵਿੱਚ ਵੀ ਉਸ ਮਨੁੱਖ ਨੂੰ ਸ਼ਾਂਤੀ ਤੇ ਸੁੱਖ ਦੀ ਪ੍ਰਾਪਤੀ ਹੁੰਦੀ ਹੈ ਤੀਜੀ ਹੈ ਵਾਸਨਾ ਵਾਸਨਾ ਵੀ ਕਾਮਨਾ ਦਾ ਹੀ ਇੱਕ ਤਰਕ ਹੈ ਵਾਸਨਾ ਇੱਕ ਅਜਿਹੀ ਚੀਜ਼ ਮੰਨੀ ਜਾਂਦੀ ਹੈ ਜਿਸ ਦਾ ਕੋਈ ਵੀ ਅੰਤ ਨਹੀਂ ਹੈ ਮੌਤ ਦੀ ਚੌਕੜ ਤੇ ਪਏ ਹੋਏ ਲੋਕ ਵੀ ਵਾਸਨਾ ਤੋਂ ਮੁਕਤ ਨਹੀਂ ਹੋ ਪਾਉਂਦੇ ਇਸ ਸੰਸਾਰਿਕ ਸੁੱਖ ਦੀ ਚਾਹਤ ਤੇ ਕਾਮ ਦੀ ਇੱਛਾ ਵਾਸਨਾ ਕਹਲਉਂਦੀ ਹੈ ਮਨ ਦੀ ਸ਼ਾਂਤੀ ਤੇ ਗਿਆਨ ਹੀ ਇੱਕੋ ਇੱਕ ਵਸਤੂ ਹੈ ਜੋ ਵਾਸਨਾ ਤੋਂ ਮੁਕਤ ਕਰਵਾ ਸਕਦੀ ਹੈ ਚੌਥਾ ਹੈ ਗਿਆਨ ਬੁੱਧੀਮਾਨ ਮਨੁੱਖ ਹਮੇਸ਼ਾ ਹੀ ਗਿਆਨਵਾਨ ਤੇ ਵਿਵੇਕਸ਼ੀਲ ਰਹਿੰਦੇ ਨੇ ਜਿਸ ਕਾਰਨ ਉਹਨਾਂ ਨੂੰ ਜਲਦੀ ਮੁਕਤੀ ਦੀ ਪ੍ਰਾਪਤੀ ਹੁੰਦੀ ਹੈ ਤੇ ਪੰਜਵੀਂ ਗੱਲ ਹੈ ਕਰਜ਼ਾ ਇਹ ਇੱਕ ਐਸੀ ਚੀਜ਼ ਹੈ ਜੋ ਮਨੁੱਖ ਦੇ ਮਰਨ ਤੋਂ ਬਾਅਦ ਵੀ ਉਸ ਦਾ ਪਿੱਛਾ ਨਹੀਂ ਛੱਡਦੀ ਜੇਕਰ ਕਿਸੇ ਤੋਂ ਕਰਜ਼ਾ ਲਿਆ ਹੈ ਤਾਂ ਉਸ ਨੂੰ ਮਰਨ ਤੋਂ ਪਹਿਲਾਂ ਜ਼ਰੂਰ ਚੁਕਾ ਦੇਣਾ ਚਾਹੀਦਾ ਹੈ ਲਿਆ ਹੋਇਆ ਕਰਜ਼ਾ ਤੇ ਦਿੱਤਾ ਹੋਇਆ ਕਰਜ਼ਾ ਜਨਮਾਂ ਜਨਮਾਂ ਤੱਕ ਉਸ ਮਨੁੱਖ ਦੇ ਨਾਲ ਹੀ ਰਹਿੰਦਾ ਹੈ ਜੇਕਰ ਕੋਈ ਮਨੁੱਖ ਕਰਜ਼ਾ ਲੈ ਕੇ ਮਰਦਾ ਹੈ ਤਾਂ ਉਸਦਾ ਕਰਜ਼ਾ ਪਰਲੋਕ ਵਿੱਚ ਵਾਪਸ ਮੰਗਿਆ ਜਾਂਦਾ ਹੈ ਨਾਲ ਹੀ ਉਸ ਨੂੰ ਆਪਣੇ ਕਰਜ਼ੇ ਦੀ ਸਜ਼ਾ ਵੀ ਦਿੱਤੀ ਜਾਂਦੀ ਹੈ ਇੰਨਾ ਹੀ ਨਹੀਂ ਅਗਲੇ ਜਨਮ ਵਿੱਚ ਉਸ ਮਨੁੱਖ ਦੇ ਸਰੀਰ ਦੇ ਕਿਸੇ ਵੀ ਹਿੱਸੇ ਨੂੰ ਅਪੰਗ ਜਾਂ ਅਪਾਹਜ ਬਣਾ ਕੇ ਮੌੜ ਜਨਮ ਵਿੱਚ ਭੇਜਿਆ ਜਾਂਦਾ ਹੈ ਸੋ ਅਗਲੇ ਜਨਮ ਵਿੱਚ ਵੀ ਉਹ ਵਿਅਕਤੀ ਸੁੱਖ ਸਹੂਲਤਾਂ ਤੋਂ ਦੂਰ ਰਹਿੰਦਾ ਹੈ ਤੇ ਹਮੇਸ਼ਾ ਆਪਣੇ ਜੀਵਨ ਵਿੱਚ ਅਸਫਲ ਰਹਿੰਦਾ ਹੈ ਸੋ ਦੋਸਤੋ ਤੁਹਾਨੂੰ ਇਹ ਕਹਾਣੀ ਕਿਵੇਂ ਲੱਗੀ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸੋ ਤੇ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਸ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੁਹਾਨੂੰ ਮਿਲਦੇ ਹਾਂ ਅਜੇ ਹੀ ਕੋਈ ਨਵੀਂ ਕਹਾਣੀ ਦੇ ਨਾਲ ਤਦ ਤੱਕ ਆਪਣਾ ਖਿਆਲ ਰੱਖੋ ਸ਼ੁਕਰੀਆ